ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਿਤੂ ਖੇਰਾ, ਆਪ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਹਾਂ।
ਰੀਤਾ ਵੈਲਫੇਅਰ ਮੈਂ ਉਹਨਾਂ ਦੇ ਜੋ ਵੀ ਟੀਮ ਮੈਂਬਰਸ ਆਏ ਹੈ, ਸਟੇਜ ਤੇ ਹੈ, ਉਹ ਸਟੇਜ ਤੇ ਆਉਣ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ।
ਅੱਜ ਅਸੀਂ ਇੱਥੇ Bathinda ਐਸਐਸਡੀ ਗਰਲਜ਼ ਕਾਲਜ ਦੇ ਵਿੱਚ ਇਕੱਠੇ ਹੋਏ ਹਾਂ ਤੀਆਂ ਦੇ ਮੇਲੇ ਵਾਸਤੇ, ਜੋ ਕਿ ਵੀਨੂ ਮੈਮ ਕਰਾ ਰਹੇ ਨੇ। ਇਹ ਵੀ ਇੱਕ ਸਮਾਜ ਸੇਵੀ ਹੈ, ਸਾਡੇ ਵੱਡੇ ਭੈਣ ਨੇ, ਸਾਡੇ ਇਨਸਪੀਰੇਸ਼ਨ ਨੇ, ਕਿਉਂਕਿ ਇਹਨਾਂ ਨੂੰ ਦੇਖ ਕੇ ਬਹੁਤ ਕੁੜੀਆਂ ਨੂੰ ਹੁੰਦਾ ਕਿ ਅਸੀਂ ਵੀ ਚੰਗੇ ਕੰਮ ਸੋਸ਼ਲ ਵਰਕ ਦੇ ਵਿੱਚ ਆਈਏ, ਕਿਉਂਕਿ ਕੁੜੀਆਂ, ਧੀਆਂ, ਭੈਣਾਂ ਜਿਹੜੀਆਂ ਨੇ, ਉਹ ਸਿਰਫ ਰਸੋਈਆਂ ਤੱਕ ਸੀਮਿਤ ਰਹਿ ਜਾਂਦੀਆਂ।
ਮਿਸਟਰ ਲਵਪ੍ਰੀਤ ਭਾਈਆ ਜੀ।
ਤੇ ਜਦੋਂ ਵੀਨੂ ਮੈਮ ਨੂੰ ਦੇਖੀਦਾ ਨਾ, ਉਹਨਾਂ ਦਾ ਪਤਾ ਚੱਲਦਾ ਕਿ ਵੀਨੂ ਮੈਮ ਬਹੁਤ ਅੱਗੇ ਤੱਕ ਕੰਮ ਕਰ ਰਹੇ ਨੇ ਤੇ ਬੀਜੇਪੀ ਦੇ ਬਹੁਤ ਵੱਡੇ ਲੀਡਰ ਵੀ ਨੇ। ਤੇ ਵੀਨੂ ma'am ਦੇ ਨਾਲ ਕੰਮ ਕਰਕੇ ਸਾਨੂੰ ਵੀ ਅੱਛਾ ਲੱਗ ਰਿਹਾ।
Award of Honor, Doctor Sukhbir Kaur, Melwell Hospital, Australia Skin Mind Care, Bathinda.
ਮੇਰੀ ਆਪਦੀ ਵੀ ਸੁਸਾਇਟੀ ਹੈ, ਜਿਸ ਦੇ ਵਿੱਚ ਕਿ ਅਸੀਂ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੰਦੇ ਆ। ਤੇ ਜਿਹੜਾ ਅੱਜ ਮੇਲਾ ਹੈ, ਇਸ ਦੇ ਵਿੱਚ ਬਹੁਤ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਜਿਹੜਾ ਤੀਆਂ ਦਾ ਮੇਲਾ ਹੁੰਦਾ ਨਾ, ਹਮੇਸ਼ਾ ਵਿਰਾਸਤ ਨਾਲ ਜੋੜਨ ਵਾਲਾ ਮੇਲਾ ਹੁੰਦਾ ਹੈ। ਸਾਡੀ ਵਿਰਾਸਤ ਦੀਆਂ ਜੜ੍ਹਾਂ ਮਜ਼ਬੂਤ ਕਰਦਾ ਹੋਇਆ ਇਹ ਮੇਲਾ ਅੱਜ ਦਿਖਾ ਰਿਹਾ ਹੈ ਠਾਠਾਂ ਮਾਰਦਾ ਇਕੱਠ, ਕਿ ਦੇਖੋ ਕਿੰਨੇ ਜ਼ਿਆਦਾ ਵਧੀਆ ਯੰਗ ਜਨਰੇਸ਼ਨ ਨੂੰ, ਬੱਚਿਆਂ ਨੂੰ ਕਿੰਨਾ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਇੱਥੇ ਗਿੱਧਾ ਪਾਇਆ ਗਿਆ, ਤ੍ਰਿੰਜਣਾ ਦੱਸਿਆ ਗਿਆ, ਜਿਹੜਾ ਕਿ ਬੱਚਿਆਂ ਨੂੰ ਪਤਾ ਨਹੀਂ ਸੀ ਕਿ ਤ੍ਰਿੰਜਣਾ ਕੀ ਹੁੰਦਾ ਹੈ, ਚਰਖੇ ਕੀ ਹੁੰਦਾ ਹੈ।
ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ ਸਾਡੇ ਕਾਲਜ ਦੇ ਪ੍ਰਧਾਨ ਐਡਵੋਕੇਟ ਸੰਜੇ ਗੋਇਲ ਜੀ, ਉਹਨਾਂ ਨੂੰ ਵੀ ਸਨਮਾਨ ਕਰਨਾ ਹੈ।
ਸਾਡੀਆਂ ਬੱਚੀਆਂ ਨੂੰ ਜੋੜਿਆ ਗਿਆ ਉਹਨਾਂ ਦੇ ਨਾਲ। ਤੇ ਬਹੁਤ ਬਹੁਤ ਧੰਨਵਾਦ ਵੀਨੂ ਮੈਮ ਦਾ। ਤੇ ਇੱਥੇ ਸਾਡੇ ਪ੍ਰਤਿਭਾ ਜੀ ਨੇ, ਇਹ ਆਂਗਣਵਾੜੀ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ ਤੇ ਜ਼ਿਲ੍ਹਾ ਸਕੱਤਰ ਨੇ, ਪ੍ਰੈਸ ਸਕੱਤਰ ਨੇ, ਇਹਨਾਂ ਨਾਲ ਦੱਸਣਗੇ ਤੁਹਾਨੂੰ।
ਵਿਸ਼ੇਸ਼ ਸਨਮਾਨ ਮਿਸਟਰ ਮੁਕੇਸ਼ ਗਰਗ ਜੀ।
ਦੀਆਂ ਮੁਬਾਰਕਾਂ। ਅੱਜ ਅਸੀਂ ਵੀਨੂ ਮੈਮ ਦੇ ਫੰਕਸ਼ਨ ਦੇ ਵਿੱਚ ਆਏ ਹੋਏ ਸੀਗੇ, ਮੇਰੇ ਨਾਲ ਮੇਰੇ ਸਾਥੀ ਵੀ ਸੀ। ਖੁਸ਼ੀ ਹੋਈ ਵੀ ਇਹ ਅੱਜ ਦੇ ਟਾਈਮ ਦੇ ਵਿੱਚ ਵੀ ਆਪਣੀ ਵਿਰਾਸਤ ਬਿਲਕੁਲ ਸਾਂਭ ਕੇ ਰੱਖ ਰਹੇ, ਕਿਉਂਕਿ ਬਿਲਕੁਲ ਹੀ ਕਲਚਰ ਅਲੋਪ ਹੋ ਗਿਆ ਸੀਗਾ ਵਿਰਾਸਤ।
ਹਾਂਜੀ, ਰੀਤੂ ਮੈਡਮ IHM institute ਤੋਂ, ਉਹਨਾਂ ਲਈ ਜ਼ੋਰਦਾਰ ਤਾੜੀਆਂ।
ਤਾਂ ਫਿਰ ਸਾਨੂੰ ਵੀ ਇਹ ਚੀਜ਼ ਲੱਗੀ ਕਿ ਆਪਣੀ ਵਿਰਾਸਤ ਨੂੰ ਬੰਦਿਆਂ ਨੂੰ ਜੁੜ ਕੇ ਨਾਲ ਰਹਿਣਾ ਚਾਹੀਦਾ ਹੈ। ਤਾਂ ਫਿਰ ਮੈਨੂੰ ਬਹੁਤ ਅੱਛਾ ਲੱਗਿਆ, ਸਾਰਿਆਂ ਨੂੰ ਬਹੁਤ ਅੱਛਾ ਲੱਗਿਆ, ਅਸੀਂ ਤੇ ਬਹੁਤ ਇੰਜੋਏ ਕੀਤਾ। ਜਿੰਨੇ ਵੀ ਬਠਿੰਡੇ ਦੇ ਡਾਕਟਰਸ ਨੇ, ਸਾਰੇ ਇੱਥੇ ਆਏ ਹੋਏ ਸੀਗੇ, ਅੱਛੇ ਅੱਛੇ ਸੋਸ਼ਲ ਵਰਕਰਸ ਆਏ ਹੋਏ ਸੀਗੇ, ਸਭ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਤਾਂ ਫਿਰ ਸਾਨੂੰ ਵੀ ਐਂ ਲੱਗਦਾ ਕਿ ਬਠਿੰਡੇ ਦਾ ਕਲਚਰ ਜਿਹੜਾ ਹੈ, ਇਹਨਾਂ ਨੇ ਬਹੁਤ ਵੱਧ ਚੜ੍ਹ ਕੇ ਸਭ ਨੇ ਪਾਰਟਿਸਪੇਟ ਕੀਤਾ, ਇਨਹੈਂਸ ਕੀਤਾ ਸਾਰੀਆਂ ਚੀਜ਼ਾਂ ਨੂੰ ਲੈ ਕੇ। Thank you so much.
ਕੀ ਕਹਿਣਾ ਚਾਹੋਗੇ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ, ਪਿੰਡ ਦੋਏਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਆਪੇ ਵੀ ਆਪਾਂ ਪੰਜਾਬੀ ਸੱਭਿਆਚਾਰ ਦੀ ਪ੍ਰਦਰਸ਼ਨੀ ਲਾਈ ਆ ਤੇ ਜਿਵੇਂ ਆਪਣਾ ਚਰਖੇ ਹੋ ਗਏ, ਮਧਾਣੀਆਂ ਹੋ ਗਈਆਂ, ਪੁਰਾਣੇ ਨੋਟ ਸਿੱਕੇ ਹੋ ਗਏ, ਕਈ ਅੰਟੀਕ ਚੀਜ਼ਾਂ ਜਿਹੜੀਆਂ ਅਸੀਂ ਉੱਧਰ ਵੀ ਐਗਜੀਬਿਸ਼ਨ ਲਾਇਆ, ਕੁਛ ਇੱਧਰ ਸਮਾਨ ਰੱਖਿਆ ਹੈ ਜੀ। ਅਸੀਂ ਮੈਡਮ ਨਾਲ ਕਾਫੀ ਚਿਰ ਤੋਂ ਜੁੜੇ ਹੋਏ ਆ। ਇਹਨਾਂ ਦਾ ਧੀਆਂ ਦੀ ਲੋਹੜੀ, ਜਿਵੇਂ ਤੀਆਂ ਵਾਲੇ ਪ੍ਰੋਗਰਾਮ ਤੇ ਆਈ ਵਾਰ ਅਸੀਂ ਐਗਜੀਬਿਸ਼ਨ ਲਾਉਣੇ ਹੁੰਦੇ ਜੀ।
ਜਿਸ ਤਰ੍ਹਾਂ ਅੱਜ ਲੋਕੀ ਭੁੱਲ ਚੁੱਕੇ ਆ ਪੁਰਾਣੇ ਵਿਰਸੇ ਨੂੰ, ਤੇ ਇਹ ਦੇ ਪ੍ਰਦਰਸ਼ਨੀ ਲਾਉਣ ਦਾ ਕੀ ਕਾਰਨ ਹੈ?
ਹਾਂਜੀ, ਸਾਡਾ ਪ੍ਰਦਰਸ਼ਨੀ ਲਾਉਣ ਦਾ ਇਹੀ ਮਕਸਦ ਆ ਵੀ ਨੌਜਵਾਨ ਜਿਹੜੀ ਪੀੜ੍ਹੀ, ਆਉਣ ਵਾਲੇ ਬੱਚੇ ਆ, ਉਹ ਆਪਣੇ ਅਮੀਰ ਵਿਰਸੇ ਨਾਲ ਜੁੜੇ ਰਹਿਣ ਜੀ, ਪੰਜਾਬੀ ਸੱਭਿਆਚਾਰ ਨਾਲ। ਤੇ ਹਰ ਇੱਕ ਨੂੰ, ਬੱਚਿਆਂ ਨੂੰ ਆਪਾਂ ਤਾਂ ਇਹੀ ਸੰਦੇਸ਼ ਦਿੰਨੇ ਆ ਵੀ ਆਪਣੇ ਵਿਰਸੇ ਨਾਲ ਤੁਸੀਂ ਜੁੜ ਕੇ ਰਹੋ ਜੀ।
ਹੁਣ ਜਿਸ ਤਰ੍ਹਾਂ ਕਹਿ ਦਈਏ ਲੋਕੀ ਗੇਮਾਂ ਜਿਹੜੀ ਹੈਗੇ ਮੋਬਾਈਲਾਂ ਤੇ ਟੀਵੀ ਤੋਂ ਬਾਹਰ ਨਹੀਂ ਆ ਰਹੇ ਬੱਚੇ, ਤੇ ਤੁਸੀਂ ਇਹਦੇ ਵਿੱਚ ਲੈ ਕੇ ਆ ਰਹੇ ਹੋ, ਇਹਦੇ ਵਿੱਚ ਕਾਰਨ ਕੀ ਹੈ?
ਹਾਂਜੀ, ਸਾਡਾ ਕਾਰਨ ਇਹੀ ਆ ਵੀ ਜ਼ਿਆਦਾਤਰ ਅਸੀਂ ਨਾ ਐਗਜੀਬਿਸ਼ਨ ਸਕੂਲ, ਕਾਲਜ, ਯੂਨੀਵਰਸਿਟੀਆਂ 'ਚ ਲਾਉਣੇ ਆ।
ਤੇ ਵੀ ਬੱਚੇ ਆਪਣੇ ਸੱਭਿਆਚਾਰ ਨਾਲ, ਜਿਵੇਂ ਆਪਣੀਆਂ ਪੁਰਾਣੀਆਂ ਗੇਮਾਂ ਹੁੰਦੀਆਂ ਸੀ, ਪਹਿਲਾਂ ਗੁੱਲੀ ਡੰਡਾ ਖੇਡਦੇ ਸੀ, ਕਈ ਅਨੇਕਾਂ ਗੇਮਾਂ ਸੀ, ਵੀ ਉਹ ਬੱਚੇ ਉਹਨਾਂ ਵੱਲ ਜ਼ਿਆਦਾ ਰੁਝਾਨ ਸੀਗਾ।